ਇੱਥੇ ਕਿਉਂਕਿ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਇੱਕ ਟਰਸਟ ਆ ਸਾਡਾ, ਉਹ ਟਰਸਟੀ ਛੇ ਸਾਲ ਬਾਅਦ ਬਦਲ ਹੋ ਜਾਂਦੇ, ਫਿਰ ਨਵੇਂ ਆ ਜਾਂਦੇ ਆ। ਸੋ ਇਸ ਟਰਸਟ ਦੇ ਐਡੀਸ਼ਨਲ ਸਕੱਤਰ ਸਾਡੇ ਸਰਦਾਰ ਹਰਪਾਲ ਸਿੰਘ ਜੀ ਭਾਟੀਆ, ਇਹਨਾਂ ਨੂੰ ਨਿਯੁਕਤ ਕੀਤਾ ਗਿਆ ਔਰ ਇਹਨਾਂ ਵੱਲੋਂ ਬਹੁਤ ਵੱਡੀ ਇੱਕ ਸਹਾਇਤਾ ਦੇ ਰੂਪ ਵਿੱਚ ਬਾਬਾ ਸਰਦਾਰ ਗੁਰਿੰਦਰ ਸਿੰਘ ਜੀ ਬਾਵਾ, ਸਾਡੇ ਮੈਂਬਰ ਐਸ ਜੀ ਪੀ ਸੀ ਵੀ ਆ, ਕਿਉਂਕਿ ਐਜੂਕੇਸ਼ਨ ਅਦਾਰਿਆਂ ਦੇ ਇਨਫਰਾਸਟਰਕਚਰ ਪ੍ਰਮੋਟ ਕਰਨ ਲਈ, ਹੋਰ ਜ਼ਰੂਰੀ ਲੋੜਾਂ ਲਈ, ਚਾਹੇ ਨੈਕ ਹੁੰਦੀ, ਹੋਰ ਹੁੰਦਾ, ਤੇ ਵੱਡੇ ਸਰਮਾਏ ਦੀ ਵੀ ਲੋੜ ਹੁੰਦੀ ਹੈ। ਸੋ ਇਹਨਾਂ ਨੂੰ ਇੱਥੇ ਕੀਤਾ ਤੇ ਜਿਹੜਾ ਫਾਈਨੈਂਸ਼ੀਅਲੀ ਇਹਦਾ ਲੋਡ ਆ, ਉਹ ਸਾਰਾ ਖਾਲਸਾ ਕਾਲਜ ਬੰਬੇ ਦੇ ਨਾਲ ਅਟੈਚ ਕੀਤਾ ਗਿਆ। ਸੋ ਇਹ ਆਪ ਵੀ ਹਰਪਾਲ ਸਿੰਘ ਭਾਟੀਆ ਬਹੁਤ ਐਫੀਸ਼ੀਐਂਟ ਐਡਮਿਨਿਸਟ੍ਰੇਟਰ ਆ। ਉੱਥੇ ਵੀ ਇੰਦੌਰ ਦੇ ਵਿੱਚ ਇਹ ਸਕੂਲ ਚਲਾ ਰਹੇ ਆ, ਵੱਡੇ ਅਦਾਰੇ ਚਲਾ ਰਹੇ ਆ। ਸੋ ਇਹਨਾਂ ਦੇ ਤਜਰਬੇ ਨੂੰ ਦੇਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੂੰ ਐਡੀਸ਼ਨਲ ਮਨੇ ਐਡੀਸ਼ਨਲ ਸਕੱਤਰ ਦੇ ਤੌਰ ਦੇ ਉੱਤੇ, ਟਰਸਟੀ ਦੇ ਤੌਰ 'ਤੇ ਮੈਂਬਰ ਸਕੱਤਰ ਜਿਹਨੂੰ ਆਪਾਂ ਕਹਿ ਲਈਦਾ, ਉਹ ਲਾਂਚ ਕੀਤਾ ਗਿਆ। ਮੈਂ ਕਾਮਨਾ ਕਰਦਾ।